ਸਕੌਂਫਰੈਂਸ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਔਰ ਤੁਹਾਡਾ ਧੰਨਵਾਦ ਵੀ ਹੈ ਕਿ ਤੁਸੀਂ ਹਮੇਸ਼ਾ ਸਾਡੇ ਸੱਦੇ ਤੇ ਨਿੱਕੇ ਸੱਦੇ ਤੇ ਹਾਜ਼ਰ ਹੋ ਜਾਂਦੇ ਹੋ। ਦੋਸਤੋ ਅੱਜ ਇੱਕ ਰਾਜਨੀਤਿਕ ਤੌਰ ਤੇ ਅਹਿਮ ਮੁੱਦੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਹਾਂ। ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਅਕਾਲੀ ਦਲ ਦੇ ਵਰਦਾਨ ਸੁਖਬੀਰ ਬਾਦਲ ਨੇ ਕੱਲ ਇੱਕ ਬਹੁਤ ਮੰਦ ਭਾਗੀ ਇੱਕ ਫਿਊਡਲ ਮਾਈਂਡਸੈਟ ਵਾਲੀ ਭਾਸ਼ਾ ਦੀ ਵਰਤੋਂ ਕੀਤੀ ਸਾਮੰਤ ਸ਼ਾਹੀ ਜਗੀਰਦਾਰੀ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਨਾ ਬੇਸ਼ੱਕ ਇਹ ਲੋਕ 10-10 ਸਾਲ ਤੋਂ ਸੱਤਾ ਤੋਂ ਬਾਹਰ ਹੈ ਲੇਕਿਨ ਜਿਹੜਾ ਇਹਨਾਂ ਦੇ ਖੂਨ ਚ ਜਗੀਰਦਾਰੀ ਸਿਸਟਮ ਵਸਿਆ ਹੋਇਆ ਫਿਊਡਲ ਮਾਈਂਡਸੈਟ ਜਿਹੜਾ ਦੀ ਪਰਿਵਾਰ ਬਚਾਓ ਯਾਤਰਾ ਤੇ ਦੁਰਾਮ ਸੁਖਬੀਰ ਬਾਦਲ ਦਾ ਪਬਲੀਕਲੀ ਇਹ ਬਿਆਨ ਦੇਣਾ ਕਿ ਆਮ ਆਦਮੀ ਪਾਰਟੀ ਨੇ 92 ਮਲੰਗ ਤਰ੍ਹਾਂ ਦੇ ਲੋਕ ਐਮਐਲਏ ਬਣਾ ਕੇ ਭੇਜੇ ਸਭ ਤੋਂ ਪਹਿਲੀ ਗੱਲ ਦਾ ਇਤਰਾਜ਼ ਮੈਨੂੰ ਇਸ ਗੱਲ ਦਾ ਹੈ ਕਿ ਆਮ ਆਦਮੀ ਪਾਰਟੀ ਨੇ ਐਮਐਲਏ ਨਹੀਂ ਭੇਜੇ ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ 92 ਐਮਐਲਏ ਚੁਣ ਕੇ ਭੇਜਿਆ ਇਹ ਡੈਮੋਕ੍ਰੈਟਿਕ ਤਰੀਕੇ ਨਾਲ ਸਭ ਤੋਂ ਪਹਿਲਾਂ ਤੇ ਫਿਊਡਲ ਮਾਈਂਡਸੈਟ ਵਾਲੇ ਸੁਖਵੀਰ ਬਾਦਲ ਇਸ ਗੱਲ ਨੂੰ ਦਰੁਸਤ ਕਰਨ ਜਾਂ ਫਿਰ ਇਹ ਵੀ ਮੰਨਣ ਕਿ ਪੰਜਾਬ ਦੇ ਲੋਕ ਉਹਨਾਂ ਦੀ ਸੂਝ ਸਹੀ ਨਹੀਂ ਹੈ ਉਹਨਾਂ ਦੀ ਸਮਝ ਸਹੀ ਨਹੀਂ ਹੈ ਉਹਨਾਂ ਦੀ ਪਛਾਣ ਸਹੀ ਨਹੀਂ ਹੈ ਯਾਨੀ ਕਿ ਪੰਜਾਬ ਦੇ ਕਰੋੜਾਂ ਲੋਕਾਂ ਤੇ ਤੁਸੀਂ ਸ਼ੱਕ ਕਰ ਰਹੇ ਹੋ ਉਹਨਾਂ ਦੀ ਸਮਝ ਤੇ ਉਹਨਾਂ ਦੀ ਵੋਟ ਕਰਨ ਦੀ ਜਿਹੜੀ ਕਪੈਸਿਟੀ ਤੇ ਔਰ ਫਿਰ ਇਹ ਕਹਿਣਾ ਕਿ ਇਹ ਮਲੰਗ 92 MLA ਚੁਣ ਕੇ ਭੇਜਦੇ ਆ ਦੋਸਤੋ ਤੁਸੀਂ ਦੇਖਿਆ ਹੋਣਾ ਇਹ ਇਹ ਬੈਕ ਟੂ ਬੈਕ ਜਿਹੜੇ ਫਿਊਡਲ ਮਾਈਂਡ ਸੈਟ ਲੋਕ ਹੈ ਇਹਨਾਂ ਦੀ ਜਿਹੜੀ ਸ਼ਬਦਾਵਲੀ ਇਹਨਾਂ ਦੀ ਅੰਤਰਾਤਮਾ 'ਚ ਜਿਹੜੀ ਆਵਾਜ਼ ਹੈ ਉਹ ਸਾਹਮਣੇ ਆ ਰਹੀ ਹੈ ਪਿਛਲੇ ਦਿਨਾਂ 'ਚ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ ਉਹਨਾਂ ਨੇ ਜਲੰਧਰ 'ਚ ਕਹਿਤਾ ਸੀ ਕਿਤਰਾ ਕਿਤਰਾ ਦੀਆਂ ਆਈਟਮਾਂ ਆ ਗਈਆਂ ਕੋਈ ਫੋਨ ਸਹੀ ਕਰਨ ਵਾਲਾ ਆ ਗਿਆ ਕੋਈ ਸਾਈਕਲ ਚਲੋਣ ਵਾਲਾ ਆ ਗਿਆ ਔਰ ਸ਼ੁਖਵੀਰ ਬਾਦਲ ਵਾਰ-ਵਾਰ ਇਸ ਜੇ ਮਾਈਂਡਸੈਟ ਨੂੰ ਦੁਹਰਾਉਂਦਾ ਇਹ ਪਹਿਲੀ ਵਾਰ ਨਹੀਂ ਹੋਇਆ ਕਾਰਨ ਹੈ ਉਹਦਾ ਉਹ ਤਾਂ ਕਾਰਨ ਹੈ ਉਹਨਾਂ ਉਹਦਾ ਕਾਰਨ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਲੋਕ ਜਿਹੜੇ ਆ ਇਹਨਾਂ ਦੀ ਜਿਹੜੀ ਪੂਰੀ ਭਾਵਨਾ ਫਿਊਡਲ ਮਾਈਂਡਸੈਟ ਹੈ ਇਹ ਆਮ ਲੋਕਾਂ ਨੂੰ ਹਮੇਸ਼ਾ ਹੀ ਪਰਜਾ ਪਰਜਾ ਦੀ ਤਰ੍ਹਾਂ ਟੀਲ ਕਰਦੇ ਆ ਇਹ ਆਮ ਸੁਧਾਰਨ ਪੰਜਾਬੀਆਂ ਨੂੰ ਆਪਣਾ ਨੌਕਰ ਸਮਝਦੇ ਆ ਔਰ ਇਹ ਜਨਮ ਸਤ ਅਧਿਕਾਰ ਸਮਝਦੇ ਆ ਕਿ ਸੱਤਾ ਤੇ ਅਸੀਂ ਹੀ ਰਹਿਣਾ ਚਾਹੁੰਨੇ ਚਾਹੇ ਇਹਨਾਂ ਦੇ ਦਾਦੇ ਪਰਦਾਦੇ ਪਿਓ ਚਾਚੇ ਅੱਛਾ ਇਹੀ ਕਰੋੜ 3 ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਪੜਵਈਆਂ ਨੂੰ ਇਹਨਾਂ ਦੇ ਜੀਜਿਆਂ ਨੂੰ ਇਹਨਾਂ ਦੇ ਘਰਵਾਲਿਆਂ ਨੂੰ ਚੁਣ ਲੈਣ ਤੇ ਫਿਰ ਠੀਕ ਹੈ ਤੇ ਜੇ ਆਮ ਸਧਾਰਨ ਪਰਿਵਾਰਾਂ ਦੇ ਲੋਕਾਂ ਨੂੰ ਜਿਹੜੇ ਕੀ ਪੰਜਾਬ ਦੀ ਬਿਹਤਰੀ ਵਾਸਤੇ ਰਾਜਨੀਤੀ ਫੀਲਡ ਚ ਆਏ ਆ ਉਹਨਾਂ ਨੂੰ ਅਹਰੀਅਤ ਮਲੰਗ ਹੈ ਚੁਣ ਕੇ ਭੇਜ ਲੈ ਦੂਜੀ ਗੱਲ ਪੰਥਕ ਪਾਰਟੀ ਹੋਣ ਦਾ ਝੂਠਾ ਦਾਵਾ ਕਰਨ ਵਾਲੇ ਪਰਿਵਾਰ ਬਚਾਓ ਯਾਤਰਾ ਦੀ ਅਗਵਾਈ ਕਰ ਰਹੇ ਸੁਖਵੀਰ ਬਾਦਲ ਨੂੰ ਇਹ ਵੀ ਨਹੀਂ ਪਤਾ ਕਿ ਮਲੰਗ ਦਾ ਮਤਲਬ ਕੀ ਹੈ ਕਾਨ ਸਿੰਘ ਨਾਬਾ ਸਾਹਿਬ ਦਾ ਕਾਨ ਸਿੰਘ ਇਹਨਾਂ ਨੇ ਵੈਸੇ ਸੁਣਿਆ ਵੀ ਨਹੀਂ ਹੋਣਾ ਕਾਂ ਸਿੰਘ ਨਾਬੇ ਬਾਰੇ ਵੀ ਇਹਨਾਂ ਨੂੰ ਪਤਾ ਹੋਣਾ ਪੈਸੇ ਇਹ ਝੂਠੇ ਨਕਲੀ ਪੰਥਕ ਹੈ ਕੋਈ ਇਸ ਕਿਤਾਬ ਕੋਈ ਪੜ੍ਹੀ ਹੋਵੇ ਸ਼ਬਦ ਕੋਸ਼ ਪੜ੍ਹ ਲੈਣ ਕਾਂ ਸਿੰਘ ਨਾਬਾ ਜੀ ਦਾ ਮਲੰਗ ਦਾ ਮਤਲਬ ਤੇ ਇੱਕ ਇਹ ਹੁੰਦਾ ਹੈ ਕਿ ਬੇਪਰਵਾ ਕੋਈ ਲਾਲਚ ਨਹੀਂ ਜਿੰਨੂੰ ਤੇ ਇਹ ਲਾਲਚ ਤੇ ਸਾਡੂ ਹੈ ਵੀ ਨਹੀਂ ਨਾ ਸਾਡੇ ਐਮਐਲਏ ਨੂੰ ਨਾ ਸਾਡੇ ਆਣਜੋਗ ਮੁੱਖ ਮੰਤਰੀ ਨੂੰ ਅਸੀਂ ਤੇ ਸੇਵਾ ਭਾਵਨਾ ਨਾਲ ਪੰਜਾਬ ਦੀ ਬਿਹਤਰੀ ਲਈ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਉਣ ਲਈ ਰਾਜਨੀਤੀ ਕਰ ਰਹੇ ਇਹਨਾਂ ਲੁਟੇਰਿਆਂ ਤੋਂ ਜਿਨ੍ਹਾਂ ਨੇ ਕਈ-ਕਈ ਪੀੜ੍ਹੀਆਂ ਤੱਕ ਪੰਜਾਬ ਤੇ ਰਾਜ ਕਰਕੇ ਆਪਣੇ Empire ਖੜੇ ਕਰ ਲਏ ਤੇ ਪੰਜਾਬ ਦੇ ਨੌਜਵਾਨਾਂ ਨੂੰ ਦਰਦ-ਦਰਦੀਆਂ ਠੋਕਰਾਂ ਖਾਣ ਲਈ ਮਜਬੂਰ ਕੀਤਾ ਇਹਨਾਂ ਫਿਊਡਲ ਮਾਈਂਡਸੈਟ ਲੁਟੇਰਿਆਂ ਤੋਂ ਬਚਾਉਣ ਲਈ ਹੀ ਆਮ ਆਮ ਆਦਮੀ ਆਮ ਲੋਕ ਜਿਹੜੇ ਆ ਉਹ ਰਾਜਨੀਤੀ ਚਾਹੇ ਆ ਚਾਹੇ ਉਹ ਦਿੱਲੀ ਚਰਨਿੰਦ ਕੇਜਰੀਵਾਲ ਜੀ ਦੀ ਅਗਵਾਈ ਚਾਹੇ ਹੋਣ ਜੇ ਪੰਜਾਬ ਚ ਮਾਨ ਸਾਹਿਬ ਦੀ ਅਗਵਾਈ ਚ ਸਰਕਾਰ ਚਲਾ ਰਹੇ ਐਮ ਐਲ ਏ ਹੂੰ ਲੇਕਿਨ ਗੰਭੀਰ ਗੱਲ ਸੋਚਣ ਵਾਲੀ ਗੱਲ ਫਿਕਰ ਵਾਲੀ ਗੱਲ ਇਹ ਆ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਜਿਹੜਾ ਦੱਸਣਾ ਚਾਹੁੰਦਾ ਐ ਕਿ ਇਹ ਇਤਿਹਾਮ ਲੋਕਾਂ ਕਿਹੜੇ ਮਕੋੜਾ ਹੀ ਸਮਝਦੇ ਆ ਇਹਨਾਂ ਵਾਸਤੇ ਤੇ ਵੱਟੀਆਂ ਗੱਟੀਆਂ ਵੱਡੇ ਮਹਿਲ ਵੱਡੇ ਹੋਟਲ ਲਗਜ਼ਰੀ ਬੱਸਾਂ ਲਗਜ਼ਰੀ ਕਾਰਾਂ ਵਾਲੇ ਲੋਕ ਹੀ ਐਮ ਐਲ ਏ ਬਣਨੇ ਚਾਹੀਦੇ ਆ ਐਮ ਪੀ ਬਣਨੇ ਚਾਹੀਦੇ ਆ ਜਿਨ੍ਹਾਂ ਦੇ ਸਿਰਫ ਤੇ ਸਿਰਫ ਆਪਣੇ ਪਰਿਵਾਰ ਤੱਕ ਇੰਟਰਸਟ ਆਪਣੇ ਰਿਸ਼ਤੇਦਾਰਾਂ ਤੱਕ ਇੰਟਰਸਟ ਜਿਹੜੇ ਆ ਉਹ ਪ੍ਰੋਟेक्ट ਕਰਨ ਦਾ ਮਤਲਬ ਹੈ ਉਹ ਸਾਰੇ ਐਗਜ਼ਾਮਪਲ ਆਪਣੇ ਸਾਹਮਣੇ ਇੱਕ ਇੱਕ ਕਰਕੇ ਆ ਰਹੇ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਰਾਜ ਚ ਕੈਬਿਨੇਟ ਮੀਟਿੰਗਾਂ ਚ ਮਤੇ પાਕੇ ਜਿਹੜੀਆਂ ਜ਼ਮੀਨਾਂ ਸੀ ਫੋਰੈਸਟ ਦੀ ਆਪਣੇ ਹੋਟਲਾਂ ਲਈ ਕਰ ਲੈ ਲਈਆਂ ਗਈਆਂ ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਗਾਈਡਲਾਈਨਾਂ ਵਾਇਓਲੇਸ਼ਨ ਕਰਕੇ ਆਪਣੀਆਂ ਲਗਜ਼ਰੀ ਬੱਸਾਂ ਪਾ ਲਈਆਂ ਇਹ ਲੋਕ ਇਹ ਇਹ ਸੱਤਾ ਦੇ ਲਾਲਚੀ ਲੋਕ ਹੈ ਦੋ ਸੁਖਬੀਰ ਬਾਦਲ ਨੂੰ ਜਿਹੜੇ ਪਰਿਵਾਰ ਬਚਾਓ ਯਾਤਰਾ 'ਚ ਮਸਕੂਲ ਮੈਂ ਕਹਿਣਾ ਚਾਹੁੰਦਾ ਔਰ ਪੰਜਾਬ ਦੇ ਲੋਕੋ ਇਹਨਾਂ ਨੂੰ ਜਵਾਬ ਵੈਸੇ ਤੁਸੀਂ ਦੇ ਰਹੇ ਹੋ ਪਤਾ ਲੱਗ ਰਿਹਾ ਕੋਈ ਨਹੀਂ ਇਹਨਾਂ ਦੀ ਯਾਤਰਾ ਜੁਤਰਾ ਚ ਆ ਰਿਹਾ ਇਹਨਾਂ ਦੀ ਅਸਲੀ ਮਾਨਸਿਕਤਾ ਜਿਹੜੀ ਇਹਨਾਂ ਦੀ ਜਿਹੜੀ ਆਮ ਲੋਕਾਂ ਦੇ ਪ੍ਰਤੀ ਨਫ਼ਰਤ ਗਰੀਬਾਂ ਦੇ ਪ੍ਰਤੀ ਨਫ਼ਰਤ ਜਿਹੜੇ ਸਧਾਰਨ ਪੰਜਾਬੀਆਂ ਦੇ ਪ੍ਰਤੀ ਇਹਨਾਂ ਦੇ ਮਨਾਂ 'ਚ ਜਿਹੜੀ ਨਫ਼ਰਤ ਹੈ ਇਹ ਵਾਰ-ਵਾਰ ਉਹਨੂੰ ਪ੍ਰਗਟ ਕਰਦੇ ਆ ਲੇਕਿਨ ਪੰਜਾਬ ਦੇ ਲੋਕ ਮਾਕੂਲ ਜਵਾਬ ਦਿੰਦੇ ਵੀ ਰਹਿ ਆਉਣ ਵਾਲੇ ਟਾਈਮ 'ਚ ਵੀ ਦੇਣਗੇ ਇਹਨਾਂ ਦੀ ਅਸਲੀ ਜਿਹੜੀ ਇਹਨਾਂ ਦੀ ਅਸਲੀਅਤ ਹੈ ਜਿਹੜੀ ਜਿਹੜੀ ਅਸਲੀ ਇਹਨਾਂ ਦੇ ਚਿਹਰੇੋਂ ਬੇਨਕਾਬ ਹੋ ਚੁੱਕੀ ਹੈ ਫਿਊਡਲ ਮਾਈਂਡਸੈਟ ਜ਼ਕੀਰਦਾਰ ਲੋਕ ਹੁਣ ਬੇਪਰਦਾ ਪੰਜਾਬ 'ਚ ਹੋ ਗਿਆ ਔਰ ਸਾਰੇ ਇੱਕੋ ਥਾਲੀ ਦੇ ਚੱਟੇ 'ਤੇ ਆਏ ਚਾਹੇ ਉਹ ਭਾਜਪਾ 'ਚ ਸੁਖੀਲ ਜਾ ਖੜਦੀ ਹੋਣ ਚਾਹੇ ਬਾਦਮਾ ਸਾਹਿਬ ਹੋਣ ਚਾਹੇ ਸੁਖਵੀਰ ਬਾਦਲ ਹੋਣ ਵੇਖਿਆ ਉਹਦਣ ਬਾਦਲ ਸਾਹਿਬ ਦੀ ਬਰਸੀ ਤੇ ਕਿਤਰਾ ਕਿਤਨਾ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦੇ ਗੁਣਗਾਨ ਕਰ ਰਿਹਾ ਸੀ ਤੇ 3 ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂਆ ਅਸੀਂ ਟਵੀਟ ਕੀਤੀ ਹੈ ਸਾਡੀ ਪਾਰਟੀ ਦੇ ਪੇਜ ਤੇ ਇਹੀ ਸੁਖਵੀਰ ਬਾਦਲ ਨੂੰ ਗਾਲਾਂ ਕੱਢ ਰਹੀ ਹੁਣ ਸੱਤਾ ਤੋਂ ਬਾਹਰ ਹੋ ਗਿਆ ਇਹ ਆ ਜੋ ਇਕੱਠੇ ਹੋ ਗਏ ਇਹ ਫਿਊਡਲ ਮਾਈਂਡਸੈਟ ਲੋਕ ਜਿਨ੍ਹਾਂ ਨੇ ਸਿਰਫ ਤੇ ਸਿਰਫ ਆਪਣੇ ਇੰਟਰਸਟ ਪ੍ਰੋਟੈਕਟ ਕੀਤੇ ਆ ਲੋਕਾਂ ਦੇ ਹਿੱਤਾਂ ਦਾ ਕਾਣ ਕੀਤਾ ਇਹਨਾਂ ਤੋਂ ਸਾਫ਼ ਤਾਂ ਪੰਜਾਬੀ ਰਹਿਣ ਇਹ ਇਹ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਸਾਡੇ ਨਾਲ ਗੁਰੂ ਹੋਇਆ ਸੀ ਤੁਹਾਡਾ ਕੋਈ ਇਸ विषय ऐसी कोई सवाल हो गए तो धन्यवाद कर... पंजाब में चाहे वो इलेक्ट्री डिपार्टमेंट है चाहे वो राशन पहुंचाने को लेकर क्यों ऐसे विकास हो रहे हैं वही एक काउसेस जो लगभग दो हजार से पंजाब सरकार के पास हुआ किसी भी गौशाला कोई तो नहीं काउटैक्स के नाम पे काउसेस के नाम पे टैक्स नहीं है सेस है ਉਹ ਤੇ ਆਪਾਂ ਵੇਖ ਹੀ ਲਿਆ ਕਿ ਕਾਂਗਰਸੀ ਹੈਲਥ ਮਿਨਿਸਟਰ ਨੇ ਕਿਤਰਾ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਵੀ ਹੜਤ ਲੀਆਂ ਸੀ ਡੈਫੀਨੇਟਲੀ ਇਸ ਸਾਰੀ ਚੀਜ਼ ਨੂੰ ਸਟ੍ਰੀਮਲਾਈਨ ਕਰ ਰਹੇ ਬੇਸਿਕਲੀ ਇਹਦੇ ਪਿੱਛੇ ਇਹਨਾਂ ਦੇ ਪੋਲਿਟਿਕਲ ਜਾਂ ਨਿੱਜੀ ਇੰਟਰਸਟ ਸੀਗੀ ਇਸ ਪਿੱਛੇ ਪੋਲਿਟਿਕਸ ਜਿਹੜੀ ਸੀ ਉਹ ਨਿੱਜੀ ਇੰਟਰਸਟ ਸੀ ਗਊਸ਼ਾਲਾ ਕੇ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਸਰਕਾਰ ਪੰਚਾਇਤੀ ਲੋਟ ਕਰਾ ਕੇ ਉਸ ਨੂੰ ਆਪਣੇ ਹੋਟਲ ਵਿਆਹ ਸ਼ਾਦੀਆਂ ਦੇ ਕਾਰੋਬਾਰਾਂ 'ਚ ਖੜੇ ਕਰਨਾ ਸੀ ਆ ਮਾਨ ਸਾਹਿਬ ਦੀ ਸਰਕਾਰ ਦਾ ਇਹ ਮੰਨਣਾ ਹੈ ਕਿ ਜਿਹੜੇ ਅਦਾਰੇ ਲਈ ਜਿਹੜੀ ਜ਼ਮੀਨ ਅਲਾਟ ਹੋਵੇ ਉਸ ਅਦਾਰੇ ਦੀ ਬਿਹਤਰੀ ਲਈ ਵਰਤੀ ਜਾਵੇ ਅਸੀਂ ਉਹਨੂੰ ਸਟਰੀਮ ਲਾਈਨ ਕਰ ਰਹੇ ਹਾਂ ਉਹ ਤੁਸੀਂ ਦੇਖੋਗੇ ਹੁਣ ਵਾਲੇ ਟਾਈਮ 'ਚ ਚਾਹੇ ਉਹ ਗਊਸ਼ਾਲਾ ਦੀ ਗੱਲ ਹੋਵੇ ਚਾਹੇ ਪੰਚਾਇਤੀ ਜ਼ਮੀਨਾਂ ਦੀ ਬਿਹਤਰ ਵਰਤੋਂ ਦੀ ਗੱਲ ਹੋਵੇ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਟਰੀਮ ਲਾਈਨ ਕਰ ਰਹੇ ਹਾਂ ਤੇ ਸਾਹਮਣੇ ਆਊਗਾ ਉਸ ਉਸ ਅਦਾਰੇ ਲਈ ਹੀ ਵਰਤੇ ਜਾਊਗਾ ਕਿਸੇ ਨਿੱਜੀ ਇੰਟਰਸਟ ਲਈ ਇਹ ਦੁਰਪਯੋਗ ਹੋਏ ਐ ਸਾਰਿਆਂ ਦਾ ਤਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ देखिए बीजेपी का एंटी पीपल जो चेहरा है उसका एक नया नमूना सामने आया एक तरफ तो चंडीगढ़ के लोगों को बीस हजार लीटर पानी पीने के लिए पानी देने के लिए बीजेपी के गवर्नर को भी सख्त एतराज है और बीजेपी के मेंबर पार्लियामेंट किरण खेर को भी इतराज है और सीएए के नाम पर करोड़ों लोगों को देश में बचाने देश में बसाने के लिए ये लोग साजिशें कर रहे हैं ये इनकी एंटी इंडियन जो माइंडसेट है एंटी पीपल जो माइंडसेट है भाजपा की वो सामने आए अपने लोग बेरोजगारी से त्राही त्राही कर रहे हैं अपने लोग महंगाई की मार हेठा दो, दो जून की रोटी के लिए भी मुश्किल से उनको खाना मिल रहा है और दूसरी तरफ वोट बैंक की पॉलिटिक्स के लिए इस तरीके के कानून ला रहे हैं चंडीगढ़ में भी इनका रवैया सामने आ गया और सीए वाला रवैया भी इनके सामने ये बेपर्दा हो गया देखिए, ऑनरेबल चीफ मिनिस्टर ऑफ दिल्ली और हमारे नेशनल कन्वीनर अरविंद केजरीवाल जी ने बड़ा स्पष्ट आज किया है अपनी प्रेस कॉन्फ्रेंस के दौरान कि जो भारतीय जनता पार्टी सी कानून लेके आई है उसके पीछे एक ही मकसद है कि बीजेपी की वोट बैंक की पॉलिटिक्स अपने देश में करोड़ों लोग आज हाईएस्ट लेवल पर अनएम्प्लॉयमेंट है देश के इतिहास में और हाईएस्ट लेवल पे महंगाई है अपने देश के लोगों के किसान आत्महत्याएं कर रहे हैं धरने पे बैठे कारपोरेट के हवाले सभी सरकारी अदारे किए जा रहे हैं और करोड़ों दूसरे मुल्कों के लोगों को बसाने की साजिश भाजपा कर रही है डेफिनेटली इसके पीछे बीजेपी का राजनीतिक मंतव है लोकहित बिल्कुल नहीं और उसमें अपने अपना स्टैंड बिल्कुल स्पष्ट किया बहुत बहुत धन्यवाद ठीक करना で回りではっきません。